ਕੀ ਗੱਲ ਹੋਈ?
ਹੈਂ?
ਕੀ ਗੱਲ ਅੱਛਾ।
ਇਹ ਮੇਰਾ ਬੰਦਾ ਹੈ। ਮੇਰੇ ਮੈਂ- ਹੱਥ ਦੋ ਦਿਨ ਪੁਲਿਸ ਲੈ ਟਾਈਮ ਦਿੱਤਾ ਸਾਨੂੰ। ਇਹ ਅੱਜ ਨਾ ਹੱਥ ਪੈਰੀ ਲਵਾਉਂਦਾ ਪਿਆ, ਦੂਜੀ ਸ਼ਟਾਮਾ ਕਰ ਦਿੰਦਾ ਪਿਆ ਅੱਜ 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 ਸ਼ਟਾਮ ਕਰ ਦਿੰਦਾ ਪਿਆ।
ਅੱਛਾ।
ਬੁੜੀ ਲਿਆਂਦੀ ਸੀ ਮੇਰੇ ਬੇਵੱਸੋਂ ਤੋਂ ਬਾਹਰ।
ਅੱਛਾ।
ਮੈਂ ਫਿਰ ਵੀ ਜੀ ਕਰ ਲੈ, ਮੈਨੂੰ ਕੁੱਟ ਕੁੱਟ ਡੰਡਿਆਂ ਨਾਲ।
ਤੁਹਾਡਾ ਘਰ ਵਾਲਾ ਹੈ?
ਹਾਂ, ਮੈਂ ਹੁਣ ਨਹੀਂ ਇਹਨੂੰ ਰੱਖਣਾ, ਨਹੀਂ ਰੱਖਣਾ।
ਤੁਹਾਡਾ ਤਲਾਕ ਹੋਇਆ ਜੀ?
ਮੈਂ ਮੇਰਾ ਕਿ ਮੈਂ ਲਾਵਾਂ ਵਾਲੀਆਂ, ਮੈਂ ਪੰਜਾਹ ਹੱਥ ਨਾਲ ਨਹੀਂ ਵੀ ਆ।
ਅੱਛਾ।
ਕੋਠੀ ਪਾਈ ਬੈਠੀ ਆ, ਪੰਜ ਕਿੱਲੇ ਪਹਿਲੀ ਬਣਾਈ।
ਨਹੀਂ ਤੇ ਫਿਰ ਇਹਨੇ ਦੂਜਾ ਵਿਆਹ ਕਿਉਂ ਕਰਾਇਆ?
ਇਹ ਕਰਵਾਇਆ, ਧੱਕਾ ਹੋਇਆ ਹੈ, ਧੱਕਾ ਹੋਇਆ ਹੈ।
ਉਹਦੀ ਸਹਿਮਤੀ ਆਈ ਹੈ, ਉਹਦੀ ਸਹਿਮਤੀ ਨਹੀਂ, ਸਹਿਮਤੀ ਇਹਦੀ ਸਹਿਮਤੀ ਨਾਲ ਲਿਆਂਦਾ।
ਇਹ ਨਾ ਇਹ ਨਾ ਇਹ ਜਿਹੜੀ ਜੀ ਸੌਂਕਣ ਆ, ਚੁੱਪ ਕਰ ਛੱਡ ਜਾ।
ਗੱਲ ਨਾ ਪਾਓ, ਗੱਲ ਕਰੋ।
ਆ ਜਿਹੜੀ ਮੇਰੇ ਸੌਂਕਣ ਨੇ ਨਾ ਹੈਗੀ ਉਹਦੀ ਪਣਿਆਈ ਤੇ ਨਾ ਇਹਨੇ ਸਹਿਮਤੀ ਨਾਲ
ਸਹਿਮਤੀ ਨਹੀਂ ਹੈਗੀ, ਕੋਈ ਸਹਿਮਤੀ ਨਹੀਂ।
ਤੇ ਅੱਜ ਇਹ ਨਾ ਇਹ ਅੱਜ ਮਾਰਦੇ ਨੇ ਮੈਨੂੰ, ਘਰੋਂ ਕੱਢਦੇ ਨੇ। ਮੇਰੇ ਦੋ ਛੋਟੇ ਛੋਟੇ ਬੱਚੇ ਨੇ।
ਉਹਨਾਂ ਸਹਿਮਤੀ ਪਿਆ।
ਆ ਜਿਹੜੀ ਗਈ ਆਂਦੇ ਨੇ ਹੁਣ ਤੈਨੂੰ ਕੱਢਣਾ ਹੈ।
ਬੱਚੇ ਲੈ ਕੇ
ਪਿੰਡ ਕਿਹੜਾ ਜੀ?
ਸਾਡੇ ਪਿੰਡ ਹੈਗਾ ਅਹਿਮਤ ਠੰਡੀਆਂ।
ਅੱਛਾ, ਪਿੰਡ ਕਿਹੜਾ ਹੈ?
ਹਾਂਜੀ।
ਸਹੁਰਿਆਂ ਦਾ ਪਿੰਡ ਕਿਹੜਾ?
ਅਹਿਮਤ ਠੰਡੀ।
ਵਿਆਹ ਇਹਨੂੰ ਕਿੰਨਾ ਟਾਈਮ ਹੋ ਗਿਆ?
ਹੋ ਗਏ ਪੰਜ ਛੇ ਕੁ ਮਹੀਨੇ ਹੋ ਗਏ ਨੇ ਨਾ ਲਿਆਂਦਾ ਸਹਿਮਤੀ ਨਾਲ ਮੈਨੂੰ।
ਤੁਹਾਡਾ ਵਿਆਹ ਹੋਇਆ ਇਹਨਾਂ ਨਾਲ?
ਹਾਂਜੀ, ਇਹਨਾਂ ਮੈਨੂੰ ਆ ਜਿਹੜੀ ਜਨਾਨੀ ਹੈ ਨਾ ਸੌਂਕਣ ਮੇਰੀ, ਉਹ ਰਾਜਾ ਬੰਦੀ ਨਾਲ ਲਿਆ ਕੇ ਮੈਨੂੰ ਹੁਣ ਪੇਕਿਆਂ ਦਾ ਨਾਲ ਕਹਿੰਦੀ ਇਹਨੂੰ ਮੈਂ ਘਰੋਂ ਕੱਢਣਾ।
ਕਿਉਂ ਪਏ ਨੇ? ਤੁਹਾਡੀ ਉਮਰ ਕਿੰਨੀ ਹੈ?
ਉਮਰ ਹੈਗੀ ਮੇਰੇ ਪੈਂਤੀ ਸਾਲ।
ਤੁਹਾਡੇ ਘਰ ਵਾਲੇ?
ਛੇ ਮਹੀਨੇ ਹੋ ਗਏ ਨੇ।
ਤੋਂ ਪਹਿਲਾਂ ਕੋਈ ਵਿਆਹ ਹੋਇਆ ਸੀਗਾ?
ਹਾਂਜੀ, ਮੈਂ ਘਰ ਵਾਲਾ ਨਸ਼ਾ ਕਰਦਾ ਸੀ ਤੇ ਇਹਨਾਂ ਆਖਿਆ ਚੱਲ ਬੱਚੇ ਹੈ ਨਹੀਂ ਸਾਡੇ, ਅਸੀਂ ਬੱਚਾ ਵੇਲੇ ਕਾਕਾ ਗੋਦ ਲਿਆ ਬਾ। ਹਾਂ ਸਰ, ਉਹ ਉਹ ਤਲਾ ਸਾਰਾ ਕੁਝ ਨਿਬੜੇ ਉਹਦੇ ਨਾਲ।
ਪਹਿਲਾਂ ਤੁਹਾਨੂੰ ਲਿਆ ਕੇ ਮਤਲਬ
ਪਹਿਲੇ ਕਾਕੂ ਗੋਦ ਲਿਆ ਇਹਨਾਂ।
ਪਹਿਲਾਂ ਇਹਨਾਂ ਕਾਕੂ ਗੋਦ ਲਿਆ ਨੇ, ਇਹਨਾਂ ਕਾਕੂ ਗੋਦ ਲਿਆਂਦਾ ਨੇ, ਫਿਰ ਉਹ ਤੋਂ ਫਿਰ ਕਾਕੂ ਰਹਿੰਦਾ ਨਹੀਂ ਸੀ ਤੇ ਕਹਿੰਦੀ ਆਪਣੀ ਮੰਮੀ ਤੇ ਗੁੜੀਆ ਵੀ ਲੈ ਦੇ, ਤਿੰਨਾਂ ਬੱਚਿਆਂ ਨੂੰ ਰੋਟੀ ਖਵਾ ਲੈਂਦੇ ਆ। ਉਹ ਤਿੰਨਾਂ ਇਹ ਇਹਦੇ ਘਰ ਦੀ ਨੇ, ਉਹ ਪਹਿਲਾਂ ਵਾਲੇ ਘਰ ਦੇ ਸੀ। ਉਹਨੇ ਸਹਿ ਤੇ ਲਿਆ, ਕਹਿੰਦੇ ਹਨ ਲਿਆ ਦੋ, ਹੱਥ ਜੋੜਦੀ ਸੀ ਮੈਂ ਲਿਆ ਦੋ, ਤੇ ਸਾਡੇ ਬੱਚੇ ਨਹੀਂ। ਅੱਜ ਨੂੰ ਅਸੀਂ ਲਿਆਂਦਾ ਤਾਂ ਮਾੜਾ ਨਹੀਂ ਕੀਤਾ, ਅੱਜ ਅੱਠ ਮਹੀਨੇ ਹੋ ਗਏ ਨਾ ਰਹਿ ਲਈਏ।
ਹੁਣ ਪੇਕਿਆਂ ਇਹਨਾਂ ਨੂੰ ਕੱਢਣਾ
ਕੱਲ ਥਾਣੇ ਲੈ ਗਏ ਥਾਣੇ ਲੈ ਕੇ ਤੇ ਰਹਿ ਸਕਣ, ਤੇਰਾ ਕਸੂਰ ਹੈ, ਇਹਨੂੰ ਜਨਾਨੀ ਨੂੰ ਕਹਿਣ ਹੁਣ ਤੇ ਪੇਕੇ ਪਵਾ ਤੇ ਕੁੱਟਣ ਲੱਗ ਪੈਣੇ।
ਜਦੋਂ ਤੂੰ ਰਾਜਾ ਬੰਦੀ
ਹੁਣ ਪੇਕੇ ਡੱਕ ਕੇ ਬੰਦਾ ਕੁੱਟਣਾ, ਕਦੋਂ ਸਹਿਮਤੀ ਨਾਲ ਲਿਆਂਦਾ ਜਾਂ ਦੋਵਾਂ ਨੇ।
ਕੁੱਟਦਾ ਕੌਣ ਪਿਆ ਹੈ ਤੁਹਾਨੂੰ ਜੀ?
ਇਹ ਉਹਨੇ ਉਹਦੀ ਦੂਜੀ ਸੌਕਣ
ਜਿਹੜੀ ਪਣੇਈ ਆਉਂਦੀ, ਪਣੇਈ ਗੱਲ
ਨਹੀਂ।
ਅੱਛਾ, ਤੁਹਾਨੂੰ ਛੇ ਮਹੀਨੇ ਹੋ ਗਏ ਨੇ?
ਹਾਂਜੀ, ਛੇ ਮਹੀਨੇ ਹੋ ਗਏ।
ਅੱਛਾ, ਬੱਚੇ ਕਿੰਨੇ ਤੁਹਾਡੇ?
ਬੁੜੀ ਮੁੰਡਾ ਮੇਰਾ।
ਅੱਛਾ।
ਹਾਂਜੀ।
ਉਹ ਪਹਿਲਾਂ ਵਾਲੇ ਵਿੱਚੋਂ ਕਿ ਇਹਦੇ ਵਿੱਚੋਂ?
ਪਹਿਲਾਂ ਮੇਰੇ ਨੇ ਪਹਿਲਾਂ।
ਤੁਹਾਡੇ ਨੇ।
ਹਾਂਜੀ, ਇਹਨਾਂ ਦੇ ਬੱਚਾ ਕੋਈ ਨਹੀਂ, ਲਾਦ ਹੀ ਕੋਈ ਨਹੀਂ ਹੈਗੀ ਇਹਨਾਂ ਇਹ ਲਾਦ ਤੋਂ ਬਿਨਾਂ ਸੀ ਇਹ।
ਅੱਛਾ।
ਹਾਂ।
ਤੁਹਾਡਾ ਵੀ ਕੇਸ ਕੂਸ ਚੱਲਦਾ ਪਿਆ?
ਨਾ, ਨਹੀਂ, ਸਾਡਾ ਕੇਸ ਕੋਈ
ਕੱਲ ਇਹਨਾਂ ਨੂੰ ਕੇਸ ਮੜੇ ਮੜੇ ਗੁੱਸੇ ਹੁੰਦੇ ਨੇ ਦੋਵੇਂ ਜਣੀਆਂ, ਤੇ ਇਹਨੇ ਮਾਰੇ ਕੁੱਟਾਂ ਦੀ ਨਾਲ ਪੁੱਤ ਗੱਲ ਪੁਲਿਸ ਲੈ ਗਈ।
ਅਸੀਂ ਦੋਵੇਂ ਲੜੀਆਂ,
ਉਹ ਲੜੀਆਂ, ਦੋਵੇਂ ਲੜੀਆਂ, ਲੜੀਆਂ ਪਤਾ ਨਹੀਂ ਲੜਾ
ਅਸੀਂ ਘਰੇ ਲੜੇ।
ਹਾਂ, ਮਾਰੇ ਨੇ?
ਇਹਨੇ ਮਾਰੇ ਨੇ ਆ ਯਾਰ ਜਿਹੜੀ।
ਤੁਹਾਡੀ ਕੀ ਲੱਗਦੀ ਹੈ?
ਇਹ ਕੀ ਪਤਾ ਕਿੱਥੋਂ ਇਹਨੇ ਲਿਆਂਦੀ ਏ। ਇਹਨੇ ਸਾਰੇ ਫੁੱਫੜ ਨੇ ਕੀ ਪਤਾ ਕਿੱਥੋਂ ਲਿਆਂਦੀ ਏ, ਇਹਨੇ ਖਰੀਦ ਕੋਲ ਲਿਆਂਦੀ ਆ। ਜਿਹੜੀ ਵਿਚੋਲਣ ਆ ਨਾਲ ਚੱਲੀ, ਜਿਹੜੀ ਬੋਲਦੀ ਸੀ।
ਮਾਤਾ ਜੀ, ਕੀ ਗੱਲ ਹੋਈ?
ਇਹ ਮੇਰਾ ਬੰਦਾ ਹੈ।
ਅੱਛਾ।
ਮੇਰੇ ਮੈਂ- ਹੱਥ ਦੋ ਦਿਨ ਪੁਲਿਸ ਲੈ ਟਾਈਮ ਦਿੱਤਾ ਸਾਨੂੰ, ਇਹ ਅੱਜ ਨਾ ਹੱਥ ਪੈਰੀ ਲਵਾਉਂਦਾ ਪਿਆ, ਦੂਜੀ ਸ਼ਟਾਮਾ ਕਰ ਦਿੰਦਾ ਪਿਆ ਅੱਜ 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 ਸ਼ਟਾਮ ਕਰ ਦਿੰਦਾ ਪਿਆ।
ਅੱਛਾ।
ਬੁੜੀ ਲਿਆਂਦੀ ਸੀ ਮੇਰੇ ਬੇਵੱਸੋਂ ਤੋਂ ਬਾਹਰ।
ਅੱਛਾ।
ਮੈਂ ਫਿਰ ਵੀ ਜੀ ਕਰ ਲੈ, ਮੈਨੂੰ ਕੁੱਟ ਕੁੱਟ ਡੰਡਿਆਂ ਨਾਲ।
ਤੁਹਾਡਾ ਘਰ ਵਾਲਾ ਹੈ?
ਹਾਂ, ਮੈਂ ਹੁਣ ਨਹੀਂ ਇਹਨੂੰ ਰੱਖਣਾ, ਨਹੀਂ ਰੱਖਣਾ।
ਤੁਹਾਡਾ ਤਲਾਕ ਹੋਇਆ ਜੀ?
ਮੈਂ ਮੇਰਾ ਕਿ ਮੈਂ ਲਾਵਾਂ ਵਾਲੀਆਂ, ਮੈਂ ਪੰਜਾਹ ਹੱਥ ਨਾਲ ਨਹੀਂ ਵੀ ਆ, ਕੋਠੀ ਪਾਈ ਬੈਠੀ ਆ, ਪੰਜ ਕਿੱਲੇ ਪਹਿਲੀ ਬਣਾਈ।
ਨਹੀਂ ਤੇ ਫਿਰ ਇਹਨੇ ਦੂਜਾ ਵਿਆਹ ਕਿਉਂ ਕਰਾਇਆ?
ਇਹ ਕਰਾਇਆ ਧੱਕਾ ਹੋਇਆ ਹੈ, ਧੱਕਾ ਹੋਇਆ ਹੈ।
ਅੱਛਾ, ਧੱਕੇ ਨਾਲ।
ਤੁਹਾਡਾ ਪਿੰਡ ਕਿਹੜਾ ਜੀ?
ਜੋੜਾ ਠੰਡੀ ਉਹ ਹਾਂ, ਜੋੜ।
ਜੋੜਾ ਠੰਡੀ। ਨਹੀਂ, ਹੁਣ ਪੁਲਿਸ ਕੀ ਕਹਿ ਰਹੀ ਹੈ? ਤੇ ਪੁਲਿਸ ਵਾਲੇ ਆਏ ਸੀ, ਪੁਲਿਸ ਕੀ ਕਹਿ ਰਹੀ?
ਪਰ ਹਾਂ ਨਾ, ਦੋ ਦਿਨਾਂ ਦਾ ਰਕਬਾ ਦਿੱਤਾ ਨਾ ਵੀ ਫੜ ਲਓ। ਉਹ ਦੋ ਦਿਨ ਰਕਬਾ ਦਿੱਤਾ ਸੀ, ਦੋ ਰਕ ਦੋ ਦਿਨਾਂ ਦੇ ਪਹਿਲਾਂ ਹੀ ਆ ਕੇ ਸਟਾਮ ਕਰਨਾ।
ਅੱਛਾ।
ਹਾਂ, ਤੇ ਮੰਡੀ ਗੁਰੂ ਸਾਹਿਬ।
ਕੈਂਪ ਕਾਹਦਾ ਕਰਨ ਆਏ ਨੇ?
ਹੈਂ?
ਕੈਂਪ ਕਾਹਦਾ ਕਰਨ ਆਏ ਨੇ?
ਮੈਨੂੰ ਕੁੱਤਾ ਜੋ ਤਾਂ ਤਾਂ ਕਿ ਮਾਰੀ, ਉੱਥੇ ਮੈਂ ਗਈ ਥਾਣੇ ਦਰਖਾਸਤ ਕੀਤੀ।
ਅੱਛਾ, ਨਹੀਂ ਤੁਸੀਂ ਪਹਿਲਾਂ ਪੁਲਿਸ ਵਾਲਿਆਂ ਨੂੰ ਦਰਖਾਸਤ ਨਹੀਂ ਸੀ ਦਿੱਤੀ?
ਦਿੱਤੀ ਹੈ, ਕੱਲ ਦਿੱਤੀ ਹੈ।
ਅੱਛਾ।
ਸਾਨੂੰ ਦੋ ਦਿਨਾਂ ਦਾ ਟਾਈਮ ਦਿੱਤਾ ਨੇ।
ਤੇ ਉਹ ਤਾਂ ਕਹਿ ਰਹੀ ਹੈ ਵੀ ਮੈਂ ਮੈਨੂੰ ਇਹਨੇ ਆਪਦੀ ਸਹਿਮਤੀ
ਨਾ ਪਿੱਛੇ ਹਿੰਮਤ ਨਾ ਕੋਈ, ਹੁਣ ਮੈਂ ਡੰਡੇ ਮਾਰੇ ਸੀ, ਮੇਰੀ ਕੋਈ ਹਿੰਮਤ ਨਹੀਂ ਹੈਗੀ। ਮੈਂ ਇਹਨੂੰ ਕੱਢਣਾ ਚਾਹਦਾ, ਮੈਂ ਇਹਨਾਂ ਕੋਈ ਮੇਰਾ ਹਲੂਕ ਨਹੀਂ ਬੰਦੇ ਨਾਲ ਗਾ, ਨਾ ਜਨਾਨੀ ਨਾਲ ਹੈਗਾ। ਮੇਰਾ ਪੰਜਾਹ ਸਾਲ ਦੀ ਉਮਰ, ਮੈਂ ਇਹਦੇ ਨਾਲ ਨਿਭਾਈ ਹੈ।
ਤੁਹਾਡਾ ਨਾਂ ਕੀ ਹੈ ਜੀ?
ਜੀਤੋ ਬੀਬੀ।
ਜੀਤੋ ਬੀਬੀ।
ਬੀਬੀ ਜੀਤੋ ਬੀਬੀ।
ਪਿੰਡ?
ਮੇਰਾ ਡੰਡੀਆਂ, ਜੋੜੇ ਡੰਡੀਆਂ
ਜੀ ਨੇ ਉਹਨੂੰ ਕੱਟ ਕੱਟ ਕੇ ਪਰਸੋਂ
ਇਹਨਾਂ ਨੇ ਪੰਜਾਹ ਹਜ਼ਾਰ ਰੁਪਏ ਦੀ ਬੁੜੀ ਲਿਆਂਦੀ ਹੈ।
ਪੰਜਾਹ ਹਜ਼ਾਰ ਦੀ ਬੁੜੀ ਲਿਆਂਦੀ ਏ। ਇਹ ਆ ਸਾਡੀ ਮਾਸੀ ਜੀ ਏ, ਇਹਨੂੰ ਕੁੱਟ ਕੁੱਟ ਕੇ ਨਵੇਂ ਸਾਲ ਵਾਲ ਦੇਣ।
ਤੁਹਾਡਾ ਮਾਸਟਰ ਪੰਜਾਹ ਹਜ਼ਾਰ ਦੀ ਬੁੜੀ ਖਰੀਦ ਕੇ ਲਿਆਇਆ।
ਆ ਮਾਸੀ ਜੀ ਏ, ਇਹ ਕਿਹੜੀ, ਇਹਨੂੰ ਨਵੇਂ ਸਾਲ ਚ ਕੁੱਟ ਕੁੱਟ ਕੇ ਇਹਨੂੰ ਬਾਹਰ ਕੱਢ ਦਿੱਤਾ ਨੇ।
ਅੱਛਾ।
ਤੇ ਅਸੀਂ ਦਰਖਾਸਤ ਕੀਤੀ ਕੱਲ, ਅਸੀਂ ਅਗਰ ਮਗਰ ਆ ਕੇ ਚਲ ਵਾਪਸ ਮੁੜ ਜਾਣਗੇ, ਨਹੀਂ ਮਗਰ ਨਹੀਂ ਆਏ।
ਅੱਜ ਕੁੱਟਿਆ ਤੁਹਾਨੂੰ ਕੀ ਲੋੜ ਪੈ ਗਈ?
ਹਾਂਜੀ।
ਕੁੱਟਿਆ ਕਾਹਦੀ ਗੱਲ ਤੁਸੀਂ?
ਅਸੀਂ ਤਾਂ ਕੋਈ ਕੁੱਟਾ ਨਹੀਂ, ਇਹ ਆਏ ਨੇ, ਇਹ ਲੈ ਤੇ ਆਈ ਹੈ ਵੀ ਪਾਲੀ ਨਾ ਕਰਵਾ ਦਈਏ, ਬੱਚੇ ਨਾ ਕਰਵਾ ਦਈਏ, ਸਾਰਾ ਕੁਝ ਕੀਤਾ।
ਤੁਹਾਡਾ ਮਾਸੜ ਲੈ ਬੁੜੀ ਖਰੀਦ ਕੇ ਲਿਆਇਆ ਹੈ।
ਹਾਂ।
ਕਿੰਨੇ ਕੋਲੋਂ ਖਰੀਦੀ ਹੈ?
ਆ ਚੱਲੀ, ਆ ਚੱਲੀ।
ਉਹਨੇ ਖਰੀਦ ਦਿੱਤੀ।
ਮੁੰਡੇ ਕੋ ਖਰੀਦੀ ਏ।
ਹਾਂਜੀ।
ਇਹਨੇ ਚਾਚੇ ਦੇ ਮੁੰਡੇ ਕੋ ਖਰੀਦੀ ਏ।
ਇਹਦੀ ਕੀ ਲੱਗਦੀ ਆ ਉਹ?
ਕੌਣ?
ਕੋਈ ਵੀ ਨਹੀਂ ਕੁਛ ਨਹੀਂ ਲੱਗਦੀ, ਸਾਨੂੰ ਨਹੀਂ
ਉਹ
ਕੋਈ ਨਹੀਂ ਲੱਗਦੀ, ਪਿੰਡ ਦੀ ਹੈਗੀ, ਪਿੰਡ ਦੀ ਹੈਗੀ।
ਪਤਾ ਕਿ ਕੀ ਆ ਤੇ ਕੀ ਨਹੀਂ ਆ।
ਕੋਈ ਸਾਡੀ ਨਹੀਂ ਲੱਗਦੀ।
ਅੱਛਾ।
ਹਾਂ,
ਗ੍ਰਾਮ ਬਾਹਰ ਦੀ ਬਾਹਰ ਹੀ ਉਹਦੇ ਘਰ ਕੋਲ ਲੈ ਕੇ ਲਿਆ।
ਨਹੀਂ, ਕਿੰਨੇ ਟਾਈਮ ਤੇ ਇਹਨੇ ਵਿਆਹ ਕਰਵਾਇਆ?
ਕੋਈ ਸਾਡੀ ਨਹੀਂ ਲੱਗਦੀ।
ਕਿੰਨਾ ਟਾਈਮ ਹੋ ਗਿਆ ਵਿਆਹ ਕਰਾਏ?
ਇਹ ਉੱਥੇ ਡੁੱਬੇ ਡੱਬੇ ਹੈਗੇ ਨੇ, ਵਦੋਂ ਆਂਦੀ ਡੁੱਬੇ ਹੋਏ ਨੇ, ਘਰੇ ਆਪਣੇ ਆਏ ਨੇ ਵੀ ਚੱਲ ਆਪਣਾ ਟਾਈਮ ਪਾਸ ਕਰ ਤੇ ਚਲੇ ਜਾਣ ਦੇ, ਤੇ ਇਹ ਨਾ ਬਾਅਦ ਵਿੱਚ ਚਲੀ ਵੀ ਗਈ, ਮੁੜ ਲੈ ਕੇ ਆ ਗਏ।
ਅੱਛਾ। ਹੂੰ। ਨਹੀਂ, ਉਹਦੀ ਤਾਂ ਉਮਰ ਹੀ ਛੋਟੀ ਲੱਗਦੀ।
ਉਹ ਛੋਟੀ ਲੱਗਦੀ ਵੀ ਲਈ ਫਿਰਦਾ ਅਗਲਾ, ਇਹਨੂੰ ਕੱਢੀ ਫਿਰਦਾ ਹੈ।
ਅੱਛਾ। ਅੱਛਾ, ਓਕੇ।
ਹੋਰ।